ਹੋਰ ਵੀ ਦਿੱਕਤ ਹੋ ਜਾਣੀ ਹੈ। ਮੀਂਹ ਪਿਆ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮਾਲਪੂੜਿਆਂ ਦਾ ਤੇ kheer ਦਾ langar ਅੱਜ ਵਰਤਾਇਆ ਜਾ ਰਿਹਾ। ਇੱਥੇ ਨਿਰੰਤਰ ਪਹਿਲੇ ਦਿਨ ਤੋਂ langar ਚੱਲ ਰਿਹਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਔਰ kheer ਦਾ langar ਔਰ ਮਾਲਪੂੜਿਆਂ ਦਾ। ਅੱਜ ਅਕਸਰ ਇਹ ਸਾਡੇ ਰਵਾਇਤ ਹੈ ਪੰਜਾਬ ਦੇ ਵਿੱਚ ਔਰ ਨਾਰਥ ਇੰਡੀਆ ਦੇ ਵਿੱਚ, ਖਾਸ ਤੌਰ ਤੇ ਦਿੱਲੀ, ਪੰਜਾਬ, ਹਰਿਆਣਾ ਦੇ ਵਿੱਚ ਜਦੋਂ ਮੀਂਹ ਪੈਂਦਾ ਤਾਂ ਅਸੀਂ ਲੋਕ ਮਾਲਪੂੜੇ ਬਣਾਉਣੇ ਆ ਜਾਂ ਨਾਲ kheer ਜਾਂ ਮਿੱਠੀ ਚੀਜ਼ ਹੋਰ ਬਣਾਉਣੇ ਆ। ਤਾਂ ਜੇ ਇਸ ਨੂੰ ਦੇਖ ਕੇ ਤੁਸੀਂ ਦੇਖੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਇਹ ਤਿਆਰੀ ਜਿਹੜੀ ਚੱਲ ਰਹੀ ਹੈ ਔਰ ਨਾਲ ਹੀ ਨਾਲ ਇਹ langar ਲਗਾਤਾਰ ਵਰਤਾਇਆ ਜਾ ਰਿਹਾ ਸੰਗਤ ਦੇ ਵਿੱਚ। ਇਹ ਮਾਲਪੂੜਿਆਂ ਦਾ ਜਿਹੜਾ langar ਹੈ, ਇਸ ਇਸ ਮੀਂਹ ਨੂੰ ਮੱਦੇਨਜ਼ਰ ਤਾਂ ਦਿੱਕਤ ਬੜੀ ਹੋਈ ਸੀ। ਪੀਜ਼ਿਆਂ ਦੇ langar ਦੀ ਤੁਸੀਂ ਧਿਆਨ ਹੋਣਾ ਕਿ ਇੱਕ ਵੱਡੇ ਮੀਡੀਆ ਦਾ ਤਬਕਾ ਜਿਹੜਾ ਸੀ ਉਹਨੂੰ ਦਿੱਕਤ ਹੋਈ ਕਿ ਪੀਜ਼ੇ ਥੋੜੀ ਕਿਸਾਨ ਖਾਂਦੇ ਹੁੰਦੇ ਆ, ਤਾਂ ਅੱਜ ਸ਼ਾਇਦ ਇਹ ਮਿੱਠੀ ਚੀਜ਼ ਮਾਲਪੂੜੇ ਤੇ ਔਰ kheer ਦਾ langar ਦੇਖ ਕੇ ਸ਼ਾਇਦ ਇਹ ਦਿੱਕਤ ਹੋ ਜੇ ਕਿ ਕਿਸਾਨ ਥੋੜੀ ਖਾਂਦੇ ਆ। ਪਰ ਇਹ ਕਮਾਲ ਦੀਆਂ ਦਾਤਾਂ ਗੁਰੂ ਨਾਨਕ ਪਾਤਸ਼ਾਹ ਜੋ ਆਪ ਵਰਤਾਉਂਦੇ ਨੇ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ langar ਹੈ ਜਿਹੜਾ ਉਹ ਵਰਤਾਇਆ ਜਾਂਦਾ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ, ਔਰ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਜਿਹੜੀ ਅਕਸਰ ਆਮ ਦਿਨਾਂ ਦੇ ਵਿੱਚ ਇੱਥੇ ਦਾਲ ਦਾ ਤੇ ਪ੍ਰਸ਼ਾਦਿਆਂ ਦਾ ਜਿਹੜਾ ਰਵਾਇਤੀ ਸਾਡਾ langar ਹੈ ਉਹ ਹੁੰਦਾ ਔਰ ਟਾਟ ਥੱਲੇ ਵਿਛਾਏ ਹੁੰਦੇ ਆ, ਪਰ ਕਿਉਂਕਿ ਮੀਂਹ ਪਿਆ ਔਰ ਸੰਗਤ ਥੱਲੇ ਬੈਠਣ ਦੇ ਵਿੱਚ ਥੋੜੀ ਦਿੱਕਤ ਸੀ, ਪਰ ਇਹ ਵੀ ਹੋਇਆ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਤਸਵੀਰਾਂ ਦੇਖੋ ਕਿ ਸੰਗਤ ਇਸ ਦਾ ਆਨੰਦ ਮਾਣ ਰਹੀ ਹੈ ਔਰ ਮੌਸਮ ਵੀ ਕੁਝ ਉਹੋ ਜਿਹਾ ਬਣਿਆ ਹੋਇਆ ਹੈ। ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅੱਜ ਇਸ ਤਰ੍ਹਾਂ ਇਹ langar ਜਿਹੜਾ ਹੈ ਉਹ ਵਰਤਾਇਆ ਜਾ ਰਿਹਾ। ਮਨਜਿੰਦਰ ਸਿੰਘ ਸਰਸਾ ਪ੍ਰਧਾਨ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ langar ਵਰਤਾ ਰਹੇ ਹੈ। ਔਰ ਇਹ ਜਿਹੜਾ ਗੁਰੂ ਨਾਨਕ ਦੇ ਆਸ਼ੇ ਦਾ ਜਿਹੜਾ ਅਸੀਂ langar ਮੰਨਦੇ ਹਾਂ, ਜੋ ਗੁਰੂ ਨਾਨਕ ਪਾਤਸ਼ਾਹ ਦਾ ਵੀਹ ਰੁਪਏ ਦਾ langar, ਜਿਹੜੀ ਇਹ ਚਰਚਾ ਹੋਈ, ਖਾਸ ਤੌਰ ਤੇ ਅਸੀਂ ਇਹ ਤਾਂ ਦਿਖਾ ਰਹੇ ਹਾਂ ਕਿ ਪੀਜ਼ਿਆਂ ਨੂੰ ਲੈ ਕੇ ਬੜੀ ਦਿੱਕਤ ਹੋਈ ਸੀ ਕਿ ਕਿਸਾਨ pizza ਥੋੜੀ ਖਾਂਦੇ ਆ। ਹੁਣ ਸ਼ਾਇਦ ਇਹ ਵੀ ਦਿੱਕਤ ਹੋ ਜੇ ਕਿ ਕਿਸਾਨ ਮਾਲਪੂੜੇ ਥੋੜੀ ਖਾਂਦੇ ਆ, ਤਾਂ ਅੱਜ ਮੀਂਹ ਪਿਆ ਤਾਂ ਮਾਲਪੂੜਿਆਂ ਦਾ langar ਹੈ। ਤਾਂ ਇਹ ਬਹੁਤ ਕਮਾਲ ਦੀਆਂ ਚੀਜ਼ਾਂ ਕਿ ਨਿਰੰਤਰ ਇੱਥੇ ਰੋਜ਼ ਨਵੀਆਂ ਕਹਾਣੀਆਂ, ਨਵੀਆਂ ਬਾਤਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ।